ਦਿੱਲੀ ਤੋਂ ਚਾਲੀ ਕਿਲੋਮੀਟਰ ਗਾਂਹ ਟਰਾਲੀ ਲੱਭੀ ਆ। ਤੁਸੀਂ ਦੇਖੋ ਵੀ ਕਿੱਥੋਂ ਤੱਕ ਟਰਾਲੀਆਂ ਰਾਤੇ ਰਾਤ ਵਿਕੀਆਂ ਆਈਆਂ। ਟਰਾਲੀਆਂ ਦੇ ਦੇਖੋ, ਪਹਿਲਾਂ ਪਤਾ ਸੀ ਲੋਕਾਂ ਨੂੰ ਵੀ ਇਹ ਐਕਸ਼ਨ ਹੋਣਾਗਾ ਵਿੱਚ ਨੂੰ, ਠੀਕ ਆ। ਉਹਨਾਂ ਨੇ ਪਹਿਲੀ ਕੰਟੈਕਟ ਕਰਿਆ ਹੋਇਆ ਸੀ ਵੀ ਤੈਨੂੰ ਅਸੀਂ ਟਰਾਲੀਆਂ ਦੇਵਾਂਗੇ। ਹੁਣ ਜਿਹੜੀ ਹਰਿਆਣਾ ਟੱਪ ਕੇ ਦਿੱਲੀ ਤੀਜੇ ਸਟੇਟ 'ਚ ਟਰਾਲੀ ਜਾ ਵੜੀ, ਉਹ ਕਿੱਥੋਂ ਲੱਭ ਜੂਗੀ? ਆਹ ਤਾਂ ਜਿਹੜੇ ਤਕੜੇ ਜਿਹੜੇ ਲੱਭ ਲਏ
ਵੀਰ ਜੀ ਧੰਨਵਾਦ, ਆਪਣੀ ਲੱਭ ਗਈ ਆ ਟਰਾਲੀ ਆ ਗਈ, ਹਰੀ ਮੈਸੀ ਮਗਰ ਪਈ ਆ। ਇਹ ਆਪਣੀ ਦਿੱਲੀ ਤੋਂ ਚਾਲੀ ਕਿਲੋਮੀਟਰ ਗਾਂਹ ਸੀ, ਉੱਥੋਂ ਲੱਭੀ ਆ, ਕਿਸੇ ਨੇ ਘਰ ਲਾਈ ਸੀ ਅੰਦਰ।
ਵੀ ਚਾਹ ਪੱਤੀ ਤੱਕ ਵੀ ਚੋਰੀ ਹੋਈ ਹੈ, ਖੰਡਾਂ ਦੇ ਵੀਹ ਵੀਹ ਗੱਟੇ ਟਰਾਲੀਆਂ 'ਚ ਪਏ ਚੋਰੀ ਹੋਏ ਆ। ਤਿੰਨ ਲੰਗਰ ਟੌਪ ਦੇ ਚੱਲਦੇ ਸੀ ਪੂਰੇ ਖਨੌਰੀ, ਪਰ ਬੋਲਣ ਤੋਂ ਹਰ ਇੱਕ ਡਰ ਜਾਂਦਾ। ਅਗਲਾ ਕਹਿੰਦਾ ਯਾਰ ਪਰਚਾ ਪਾ ਕੇ ਸੁੱਟ ਦੇਣ, ਕਿਉਂਕਿ ਅੱਜ ਟਾਈਮ ਹੀ ਇਦਾਂ ਦਾ, ਜੇ ਕਿਸੇ ਖਿਲਾਫ ਬੋਲੋਗੇ ਤਾਂ ਪਰਚਾ ਪਊ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਗੁਰਮੁਖ ਸੰਧੂ, ਦੇਖ ਰਹੇ ਹੋ ਜੀ jatt babe television. ਮਿੱਤਰੋ, ਕਿਸਾਨੀ ਅੰਦੋਲਨ ਨੂੰ ਲੈ ਕੇ ਪਿਛਲੇ ਕਈ ਦਿਨਾਂ ਤੋਂ ਇੱਕ ਚੀਜ਼ ਬਹੁਤ ਚਰਚਾ ਦੇ ਵਿੱਚ ਹੈ, ਟਰਾਲੀਆਂ ਚੋਰੀ ਦਾ ਮਸਲਾ। ਟਰਾਲੀਆਂ ਚੋਰੀ ਹੋ ਗਈਆਂ, ਜਿਹੜਾ ਇਹ ਮੁੱਦਾ ਜਿਹੜੇ ਬੰਦੇ ਨੇ ਚੱਕਿਆ ਨਾ, ਪੂਰਾ ਐ ਲਾ ਲਓ ਕਿ ਦਿਲ ਤੋਂ ਚੱਕਿਆ, ਬਿਨਾਂ ਕਿਸੇ ਦੇ ਡਰ ਤੋਂ, ਉਹ ਆ ਬਾਈ billa sidhu ghuman। ਪਹਿਲੇ ਦਿਨ ਤੋਂ ਇਸ ਮੁੱਦੇ ਨਾਲ ਜੁੜਿਆ ਹੋਇਆ, ਜਦੋਂ ਵੀ ਚਾਹੇ ਉਹ ਟਰਾਲੀ ਆ ਜਾਂ ਕੋਈ ਟੈਂਕੀ ਆ ਪਾਣੀ ਵਾਲੀ, ਬਾਈ ਨੇ ਪੂਰਾ ਬੇਧੜਕ ਹੋ ਕੇ ਪੋਸਟ ਪਾਈ ਆ ਆਪਣੇ ਸੋਸ਼ਲ ਮੀਡੀਆ ਦੇ ਉੱਪਰ। ਤੇ ਇੱਕ ਚੀਜ਼ ਇੱਥੇ ਹੋਰ ਖਾਸ ਦੱਸਦਾ, ਇਹ ਪੂਰੇ ਦਾ ਪੂਰਾ ਇੱਕ ਗੈਂਗ ਆ। ਬਿੱਲਾ ਬਾਈ ਜਿਹੜਾ ਹੈਗਾ ਇਸ ਦੇ ਬਹੁਤ ਨਜ਼ਦੀਕ ਤੱਕ ਪਹੁੰਚ ਗਿਆ ਵੀ ਇਹ ਚੱਲ ਕਿਵੇਂ ਰਿਹਾ। ਗੱਲਾਂ ਬਾਤਾਂ ਕਰਾਂਗੇ ਕਿ ਆਖਰ ਜਿਹੜੀਆਂ ਟਰਾਲੀਆਂ ਨੇ, ਸੈਂਕੜੇ ਟਰਾਲੀਆਂ ਚੋਰੀ ਹੋਈਆਂ, ਗਈਆਂ ਕਿੱਥੇ, ਕਿੰਨੀਆਂ ਕੁ ਰਿਕਵਰ ਹੋਈਆਂ, ਕਿੰਨੀਆਂ ਕੁ ਹਲੇ ਹੋਣੀਆਂ ਨੇ। ਬਿੱਲੇ ਬਾਈ, ਸਭ ਤੋਂ ਪਹਿਲਾਂ ਸਵਾਗਤ ਕਰਦੇ ਹਾਂ jatt babe television ਦੇ ਉੱਪਰ।
ਪਿਆਰ ਭਰੀ ਸਾਰਿਆਂ ਨੂੰ ਜੀ ਸਤਿ ਸ਼੍ਰੀ ਅਕਾਲ ਜੀ।
ਜਿਵੇਂ ਮੈਂ ਕਿਹਾ ਕਿ ਟਰਾਲੀਆਂ ਨੇ ਜਿਹੜੀਆਂ ਕਾਫੀ ਵੱਡੀ ਗਿਣਤੀ ਦੇ ਵਿੱਚ ਚੋਰੀ ਹੋਈਆਂ ਨੇ ਜਾਂ ਕਰਵਾਈਆਂ ਗਈਆਂ ਨੇ ਜਾਂ ਚੋਰੀ ਹੋਈਆਂ ਨੇ, ਇਹ ਤੁਹਾਡੇ ਸਭ ਤੋਂ ਪਹਿਲਾਂ ਮੈਂ ਇਹ ਪੁੱਛੂੰਗਾ ਕਿ ਗਿਣਤੀ ਕਿੰਨੀ ਕੁ ਹੈ ਇਹਨਾਂ ਟਰਾਲੀਆਂ ਦੀ?
ਦੇਖੋ ਬਾਈ ਜੀ, ਕੱਲ ਪੋਸਟ ਪਾ ਕੇ ਵੀ ਰਤਨ ਦੇ, ਰਤਨ ਆਪਣਾ ਭਰਾ ਨੇ ਪੱਤਰਕਾਰ, ਰਤਨ ਦੇ ਪੇਜ ਤੇ ਵੀ ਪੋਸਟ ਪਈ ਹੋਈ ਸੀ, ਇੱਕ ਸੌ ਵੀਹ ਟਰਾਲੀਆਂ ਗਾਇਬ ਹੋਈਆਂ ਨੇ।
ਹਾਂ ਹਾਂ ਹਾਂ, ਇੱਕ ਸੌ ਵੀਹ ਟਰਾਲੀਆਂ।
ਹਾਂ, ਇੱਕ ਸੌ ਵੀਹ ਟਰਾਲੀਆਂ ਗਾਇਬ ਹੋਈਆਂ ਸ਼ੰਭੂ ਬਾਰਡਰ ਤੋਂ,
ਅੱਛਾ
ਤੇ ਜਿਹੜੀਆਂ ਖਨੌਰੀ ਤੋਂ ਹੋਈਆਂ ਉਹ ਵੱਖਰੀਆਂ।
ਬਾਈ, ਖਨੌਰੀ ਤੋਂ ਵੀ ਹੋਈਆਂ ਨੇ?
ਖਨੌਰੀ ਤੋਂ ਵੀ ਹੋਈਆਂ, ਖਨੌਰੀ ਤੋਂ ਥੋੜੀਆਂ ਹੋਈਆਂ, ਕਿਉਂਕਿ ਖਨੌਰੀ ਵਾਲੇ ਏਰੀਏ ਦੇ ਵਿੱਚ ਨਾ ਟਰਾਲੀਆਂ ਆਪਣੇ ਏਰੀਏ ਦੀਆਂ ਟਰਾਲੀਆਂ ਸੀਗੀਆਂ ਜ਼ਿਆਦਾ, ਮਾਨਸਾ, ਬਠਿੰਡਾ, ਬਰਨਾਲਾ ਹਨਾ, ਇੱਧਰਲੀਆਂ ਟਰਾਲੀਆਂ ਸੀ।
ਹਾਂ
ਆਪਣੇ ਟਰਾਲੀਆਂ ਥੋੜੀਆਂ ਜਿਹੀਆਂ ਘੱਟ ਛੋਟੀਆਂ ਯੂਜ਼ ਕਰਦੇ ਆ। ਮੰਨ ਆਪਣੇ ਬਾਰਾਂ ਫੁੱਟੀਆਂ, ਤੇਰਾਂ ਫੁੱਟੀਆਂ, ਗਿਆਰਾਂ ਫੁੱਟੀਆਂ ਨਾਰਮਲ ਯੂਜ਼ ਕਰਦੇ ਆ, ਕਿਉਂਕਿ ਆਪਣੇ ਪਹਿਲਾਂ ਸਰਕਲ ਹੀ ਇਦਾਂ ਦੀਆਂ।
ਹਾਂ ਹਾਂ
ਹੁਣ ਸਾਡੇ ਏਰੀਏ ਤਾਂ ਸਿੰਗਲ ਟਾਇਰੀਆਂ ਆਈਆਂ ਜ਼ਿਆਦਾ ਹਨਾ, ਇਦਾਂ ਹੀ ਟਰਾਲੀਆਂ।
ਹਾਂ,
ਜਿਹੜੀਆਂ ਸ਼ੰਭੂ ਬਾਰਡਰ ਤੋਂ ਟਰਾਲੀਆਂ ਚੋਰੀ ਹੋਈਆਂ ਨਾ, ਉਹ ਸਾਰੀਆਂ ਪੰਦਰਾਂ ਫੁੱਟੀਆਂ, ਸੋਲਾਂ ਫੁੱਟੀਆਂ, ਸਤਾਰਾਂ ਫੁੱਟੀਆਂ ਹੋਈਆਂ, ਕਿਉਂਕਿ ਉਹ ਦਬਾਬਾ ਮਾਲਵਾ ਉਹ ਟਰਾਲੀ ਦੀ ਏਰੀਏ ਦੀਆਂ ਟਰਾਲੀਆਂ ਆਈਆਂ।
ਚੋਰੀ ਹੋਈਆਂ ਨੇ, ਹਾਂ ਹੂੰ ਹੂੰ ਕਿਵੇਂ ਫਗਵਾੜਾ, ਜਲੰਧਰ,
ਹਾਂ, ਕਿਉਂਕਿ ਉਧਰ ਗੰਨੇ ਦਾ ਕੰਮ, ਆਲੂ ਦਾ ਕੰਮ ਜ਼ਿਆਦੇ ਆ, ਤੇ ਉਧਰ ਟਰਾਲੀਆਂ ਵੱਡੀਆਂ ਆਈਆਂ।
ਹਾਂ, ਉਹ ਵੱਡੀਆਂ ਵਰਤ, ਹਾਂ।
ਜਿਹੜੀਆਂ ਵੱਡੀਆਂ ਟਰਾਲੀਆਂ ਨਾ, ਇਹ ਵੱਡੀਆਂ ਟਰਾਲੀਆਂ ਸਭ ਤੋਂ ਵੱਧ ਚੋਰੀ ਹੋਈਆਂ ਹੈਗੀਆਂ।
ਅੱਛਾ, ਕੀ ਕੀਮਤ ਕੀ ਹੈ ਬਾਈ ਦੀ ਵੱਡੀ ਟਰਾਲੀ ਦੀ?
ਬਾਈ ਜੇ ਆਪਾਂ ਇਹ ਟਰਾਲੀ ਬਣਵਾਉਣੀ ਹੋਵੇ ਨਾ ਵੱਡੀ, ਤਕਰੀਬਨ ਅੱਠ ਲੱਖ ਰੁਪਏ ਦੀ ਟਰਾਲੀ ਬਣਦੀ ਆ ਬਿਨ ਟਾਇਰਾਂ ਤੋਂ,
ਬਿਨ ਟਾਇਰਾਂ ਤੋਂ।
ਬਿਨ ਟਾਇਰਾਂ ਤੋਂ।
ਟਾਇਰਾਂ ਅੱਗੇ।
ਲੱਖ ਰੁਪਈਆ ਕੀਮਤ ਦੇ ਟਾਇਰ ਪੈਂਦੇ, ਚਾਰੇ ਪਾਉਣੇ ਆਪਾਂ ਪੱਚੀ ਹਜ਼ਾਰ ਦਾ ਟਾਇਰ ਪੈਂਦਾ ਇੱਕ।
ਇਹ ਤਾਂ ਬੜੀ ਮਹਿੰਗੀ ਬਣ ਗਈ ਯਾਰ ਟਰਾਲੀ ਬਾਈ ਫਿਰ ਅੱਠ।
ਤੇ ਬਣਦੀਆਂ ਬਾਈ, ਤੇ ਉਹਨੇ ਗੀਤ ਨਹੀਂ ਗਾਇਆ ਜੱਟਾਂ ਦੀ ਟਰਾਲੀ ਬਣੇ ਤਿੰਨ ਲੱਖ ਦੀ, ਉਹ ਤਾਂ ਮੁੱਦਤਾਂ ਹੋ ਗਈਆਂ ਗੀਤ ਗਾਏ ਨੂੰ, ਦਸ ਸਾਲ ਗੀਤ ਗਾਏ ਨੂੰ ਹੋ ਗਏ।
ਹੂੰ। ਅੱਛਾ, ਹੁਣ ਜੇ
ਇੱਕ ਸੌ ਵੀਹ ਰੁਪਈਆਂ ਤੋਂ ਤੁਹਾਨੂੰ ਸਟਾਰਟ ਹੁੰਦੀ ਹੈ, ਜੇ ਮੰਨ ਕੇ ਚੱਲ ਫੁੱਟਾਂ ਦੇ ਜਾਂ ਕਿਲੋਆਂ ਦੇ ਹਿਸਾਬ ਨਾਲ ਟਰਾਲੀ ਮਿਲਦੀ ਹੈ।
ਅੱਛਾ।
ਹਾਂਜੀ, ਇਹ ਨਹੀਂ ਹੈਗਾ ਵੀ ਅਬ ਲੋਹ ਕਰਤਾ। ਅੱਜ ਕੱਲ ਜਿਹੜੀ ਵੀ ਟਰਾਲੀ ਬਣਦੀ ਹੈ ਨਾ ਕੋਈ, ਉਹ ਫੁੱਟਾਂ ਦੇ ਹਿਸਾਬ ਨਾਲ ਜਾਂ ਕਿਲੋ ਨਾਲ ਤੋਲ ਕੇ ਟਰਾਲੀ ਬਣਦੀ ਹੈ।
ਹੂੰ। ਅੱਛਾ, ਤੇ ਕਹਿਣ ਤੋਂ ਭਾਵ ਇਹ ਹੈ ਕਿ ਲੱਖਾਂ ਇੱਕ ਗੱਡੀ ਦੀ ਕੀਮਤ ਦੀ ਟਰਾਲੀ ਆ।
ਗੱਡੀ ਕੀਮਤ ਆ ਅੱਠ ਸੱਤ ਲੱਖ ਤੋਂ ਟਰਾਲੀ ਕੋਈ ਛੋਟੀ ਨਹੀਂ ਹੈ, ਕੋਈ ਵੀ ਘੱਟ ਨਹੀਂ ਹੈ। ਕੱਲ ਇੱਕ ਬੰਦੇ ਦਾ ਬਿਆਨ ਆਇਆ, ਮੈਂ ਨਾਂ ਨਹੀਂ ਲੈਣਾ ਚਾਹੁੰਦਾ, ਉਹਨੇ ਆਖਿਆ ਵੀ ਜੇ ਦੋ ਟਰਾਲੀਆਂ ਚੋਰੀ ਹੋ ਗਈਆਂ ਉਹਦੇ ਪਿੱਛੇ ਸਰਕਾਰ ਇੰਨੀ ਵਿਹਲੀ ਨਹੀਂ ਵੀ ਉਹਦੇ ਪਿੱਛੇ ਆਪਣਾ ਟਾਈਮ ਖਰਾਬ ਕਰੂ।
ਹੂੰ ਹੂੰ।
ਜੇ ਕਿਸੇ ਲੀਡਰ ਦਾ ਕੁੱਤਾ ਚੋਰੀ ਹੋ ਜਾਏ ਉਹਦੇ ਪਿੱਛੇ ਤਾਂ ਇਹ ਐਸ ਟੀ ਆਈ ਉਹ ਬਣਾ ਦਿੰਦੇ ਨੇ, ਸੈੱਟ ਬਣਾ ਦਿੰਦੇ, ਉਹਦੇ ਪਿੱਛੇ ਤਾਂ ਇਹ ਜਾਂਚਾਂ ਕਰਦੇ ਨੇ।
ਸੈੱਟ ਬਣਾ ਦਿੰਦੇ। ਲਾਭ ਉੱਗੂ ਦੀ ਗੱਲ ਕਰ ਰਹੇ ਹੋ?
ਮੈਂ ਹਾਂ ਲਾਭ ਉਬੋਗ ਦੇ ਨਾਂ ਲੈ ਕੇ ਗੱਲ ਕਹਿੰਦੇ ਆਪਾਂ, ਇਹ ਬਹੁਤ ਵੱਡੀਆਂ ਗੱਲਾਂ ਇਹ।
ਬਿਲਕੁਲ, ਨਾਮ ਲੈ ਕੇ ਗੱਲ ਕਹਿੰਦੇ ਹਾਂ, ਬਿਲਕੁਲ। ਅੱਛਾ, ਜੇ ਆਪਾਂ ਗੱਲ ਕਰੀਏ ਵੀ ਪੂਰੀ ਕਰੀਮ ਜਿਹੜੀ ਛਾਂਟਵੀਆਂ ਟਰਾਲੀਆਂ ਚੋਰੀ ਹੋਈਆਂ ਨੇ, ਇਹਦਾ ਐਦਾਂ ਦੇਖ ਸਕਦੇ ਹਾਂ ਕਿ ਪੂਰੀ ਰੇਕੀ ਕਰਕੇ ਜਾਂ ਪਹਿਲਾਂ ਨਿਗਾਹ 'ਚ ਹੁੰਦੀਆਂ ਨੇ ਕਿਵੇਂ ਵੀ ਇਹ ਟਰਾਲੀਆਂ ਚੋਰੀ ਕਰਨੀਆਂ ਨੇ?
ਮੇਰੀ ਕੱਲ ਗੱਲ ਵੀ ਹੋਈ ਹੈ ਉੱਥੇ ਮੁੰਡਿਆਂ ਨਾਲ,
ਹਾਂ। ਹੂੰ
ਜਿਹੜੇ ਰਾਜਪੁਰ ਏਰੀਏ ਦੇ ਪੁਆਧ ਦੇ ਲੋਕ ਨੇ, ਬੜੇ ਚੰਗੇ ਲੋਕ ਨੇ, ਬੜੇ ਵਧੀਆ ਲੋਕ ਨੇ।
ਹੂੰ ਹੂੰ
ਜੇ ਆਪਾਂ ਇੱਕ ਕਰੀਮ ਦੀ ਗੱਲ ਆ ਗਈ ਨਾ ਆਪਣੀ ਵੀ ਕਰੀਮ, ਇਸ ਟਾਈਮ ਜਿਹੜੀ ਸਭ ਤੋਂ ਮਹਿੰਗੀ ਜ਼ਮੀਨ ਉਹ ਪੁਆਧ ਦੀ ਆ।
ਹੂੰ ਹੂੰ।
ਬਹੁਤ ਤਕੜੇ ਤਕੜੇ ਜ਼ਿਮੀਂਦਾਰ ਨੇ, ਕੋਈ ਕਰੋੜ ਰੁਪਏ ਤੋਂ ਕਿੱਲਾ ਘੱਟ ਤਾਂ ਕੋਈ ਹੈ ਹੀ ਨਹੀਂ ਹੈਗਾ।
ਬਹੁਤ ਵਧੀਆ ਏਰੀਆ, ਬਿਲਕੁਲ, ਹਾਂ।
ਬੜੇ ਚੰਗੇ ਲੋਕ ਨੇ ਪੁਆਧ ਦੇ, ਪਰ ਵਿੱਚ ਕੁਝ ਸ਼ਰਾਰਤੀ ਅਨਸਰ ਨੇ, ਉਹਨਾਂ ਨੇ ਵਿੱਚ ਬਦਨਾਮ ਕਰਿਆ ਲੋਕ।
ਹੂੰ ਹੂੰ।
ਜੇ ਇੱਕ ਪਿੰਡ ਦੇ ਵਿੱਚੋਂ ਇੱਕ ਮਾੜਾ ਨਿਕਲ ਗਿਆ, ਸਾਰਾ ਪਿੰਡ ਬਦਨਾਮ ਕਰਤਾ।
ਅੱਛਾ, ਕਿਵੇਂ ਤੁਸੀਂ ਨੇ ਪੋਸਟਾਂ ਪਾਈਆਂ ਕਈ ਟਰਾਲੀਆਂ ਹੈ ਨਾ, ਕਈ ਵਿਵਾਦਿਤ ਪੋਸਟਾਂ ਵੀ ਕਹਿ ਸਕਦੇ ਹਾਂ ਕਿ ਵੀ ਡਰ ਨਹੀਂ ਲੱਗਦਾ ਇਹ ਜਿਹੀਆਂ ਪੋਸਟਾਂ ਪਾਉਂਦੇ ਕਿਤੇ ਪਾ ਦਿੰਦੇ?
ਦੇਖ ਵੀਰ ਮੇਰੇ, ਜੇ ਆਪਾਂ ਆਪਣੇ ਕਿਸਾਨ ਭਰਾਵਾਂ ਨਾਲ ਨਹੀਂ ਖੜ ਸਕਦੇ ਨਾ, ਫਿਰ ਲੱਖ ਲਾਹਨਤ ਆ। ਫਿਰ ਪੇਜ ਚਲਾਉਣ ਦਾ ਵੀ ਕੋਈ ਦਮ ਨਹੀਂ, ਬਥੇਰੇ ਚਲਾਈ ਜਾਂਦੇ ਪੰਜਾਬ 'ਚ ਪੇਜ ਬਥੇਰੇ ਨੇ, ਬਹੁਤ ਦਾ ਚੱਲਦਾ, ਬਹੁਤ ਦੇ ਚੱਲਦੇ ਆ ਪੇਜ ਹਨਾ।
ਹੂੰ
ਪਰ ਉਹ ਕਹਿੰਦੇ ਆਪਾਂ ਕੀ ਲੈਣਾ, ਆਪਾਂ ਪੈਸਾ ਬਣਾਉਣਾ, ਆਪਦੇ ਨਾਲ ਮਤਲਬ ਰੱਖਣਾ ਹਨਾ।
ਹੂੰ।
ਯਾਰ ਪੈਸਾ ਵੀ ਹਰ ਇੱਕ ਚੀਜ਼ ਨਹੀਂ ਹੈਗੀ ਹਨਾ।
ਬਿਲਕੁਲ ਬਿਲਕੁਲ।
ਹੁਣ ਜੇ ਮੈਂ ਮੰਨ ਕੇ ਚੱਲੋ ਵੀ ਮੈਂ ਕਿਸਾਨ ਜਥੇਬੰਦੀਆਂ ਦੇ ਸਰਕਲ 'ਚ ਰਹਿਣਾ, ਕਿਉਂਕਿ ਮੈਂ ਆਪ ਦੋ ਜ਼ਿਲ੍ਹਿਆਂ ਦਾ ਪ੍ਰਧਾਨ ਰਹਿ ਚੁੱਕਿਆ ਤਿੰਨ ਸਾਲ ਕਮੈਨ ਯੂਨੀਅਨ ਦਾ ਨਾ, ਮੇਰੇ ਨਾਲ ਉਸ ਟਾਈਮ ਤੇ ਖੜੇ ਨੇ ਉਹ, ਮਾਨਸਾ ਬਠਿੰਡੇ ਦਾ ਮੈਂ ਪ੍ਰਧਾਨ ਰਿਹਾ, ਉਸ ਟਾਈਮ ਮੇਰੇ ਨਾਲ ਖੜੇ ਨੇ ਉਹ, ਮੈਂ ਉਹਨਾਂ ਨੂੰ ਕਿਵੇਂ ਭਾਜੂਗਾ।
ਹੂੰ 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 ਹੂੰ।
ਮੇਰਾ ਜਿੰਨੇ ਵੀ ਜਥੇਬੰਦੀਆਂ ਮੇਰਾ ਸਾਰਿਆਂ ਨਾਲ ਮੋਹ ਆ, ਮੈਂ ਬੜਾ ਪਿਆਰ ਆ ਮੇਰਾ, ਮੈਂ ਬੜਾ ਉਹਨਾਂ ਨਾਲ ਮੰਨ ਕੇ ਚੱਲ ਮੈਂ ਵੀਹ ਰਾਤਾਂ ਕੱਟੀਆਂ ਵੀ ਆ।
ਇਹ ਤਾਂ ਬਹੁਤ ਮਾੜੀ ਗੱਲ ਆ, ਕਿਸਾਨ ਬੰਦੇ ਹੋ ਕਿ ਕਿਸਾਨਾਂ ਦੀਆਂ ਟਰਾਲੀਆਂ ਚੋਰੀ ਕਰੀ ਜਾਂਦੇ ਨੇ, ਜਾਂ ਇਹਨਾਂ ਨੂੰ ਕਿਸਾਨ ਨਹੀਂ ਕਹਿ ਸਕਦੇ, ਚੋਰ ਨੇ ਇਹ, ਕਿਵੇਂ ਹਰੇਕ ਹੁੰਦੇ ਨੇ ਵਿੱਚ।
ਇਹ ਚੋਰ ਨੇ, ਮਾਫੀਆ ਰੇਤੀ ਚੋਰ ਨੇ,
ਅੱਛਾ,
ਬੜੇ ਬੜੇ ਵੱਡੇ ਪੱਧਰ ਤੇ ਜਿਹੜਾ ਆਪਾਂ ਬਾਰ-ਬਾਰ ਮਾਈਨਿੰਗਾਂ ਦੀ ਗੱਲ ਕਰ ਰਹੇ ਹਾਂ ਨਾ, ਆਪਣੀ ਸਰਕਾਰ ਮਾਈਨਿੰਗਾਂ ਬੰਦ ਕਰਾਤੀਆਂ, ਮਾਈਨਿੰਗਾਂ ਬੰਦ ਕਰਾਤੀਆਂ, ਕਰਾਤੀਆਂ ਇਹ ਸੱਚ ਆ, ਪਰ ਨਾਰਮਲ ਲੋਕਾਂ ਦੀਆਂ ਕਰਾਤੀਆਂ, ਜਿਹਨੇ ਕੋਈ ਕਹੀ ਨਾਲ ਕੋਈ ਰੇਹੜੀ ਦੇ ਵਿੱਚ ਦਸ ਮਣ ਰੇਤੀ ਪਾ ਲਿਆ, ਵੀਹ ਮਣ ਰੇਤਾ ਪਾ ਲਿਆ, ਉਹ ਬੰਦ ਕਰਾਤੀਆਂ।
ਹੂੰ ਹਲੇ ਵੀ ਚੱਲਦਾ ਮਾਈਨਿੰਗ ਦਾ?
ਬੜੇ ਵੱਡੇ ਪੱਧਰ ਤੇ ਚੱਲਦਾ ਆ। ਜਿਹੜਾ ਆ ਘੱਗਰ ਜਾਂਦਾ ਸੀ ਨਾਲੀ ਕਹਿੰਦੇ ਨੇ ਸਰਦੂਲਗੜ੍ਹ ਵਾਲੀ, ਇਹ ਘੱਗਰ ਕਹਿੰਦੇ ਆਪਣਾ ਦਰਿਆ ਹਨਾ, ਇਹ ਜੋ ਬੜਾ ਚੱਲਦਾਗਾ।
ਹਲੇ
ਹੋਰ ਤਾਂ ਹੋਰ ਪੁਆਧ ਦੇ ਏਰੀਏ ਦੇ ਵਿੱਚ ਬਰੇਤੀ ਨਾਲੋਂ ਮਹਿੰਗੀ ਜ਼ਮੀਨ ਵਾਲੀ ਮਿੱਟੀ ਆ ਜਿਹੜੀ ਭਰਤ ਪਾਉਣ ਨੂੰ ਆਪਾਂ ਯੂਜ਼ ਕਰਦੇ ਹਾਂ ਹਨਾ।
ਹੂੰ
ਦਿੱਲੀ ਦੇ ਲੋਕਾਂ ਨੇ ਉੱਥੇ ਆ ਕੇ ਵਾਹਨ ਲੈ ਲਿਆ,
ਹੂੰ
ਇੰਡਸਟਰੀ ਲਾਉਣ ਖਾਤਰ ਵਾਹਨ ਲੈ ਲਿਆ। ਰਾਤ ਨੂੰ ਉਹਨਾਂ ਦੇ ਜਿਹੜੇ ਪਲਾਟ ਲੈਤੇ ਉਹਨਾਂ ਦੇ ਵਿੱਚੋਂ ਮਿੱਟੀ ਚੋਰੀ ਹੋ ਰਹੀ ਹੈ, ਮਿੱਟੀ ਵੀ ਚੋਰੀ ਹੋ ਰਹੀ ਹੈ।
ਮਿੱਟੀ ਚੋਰੀ ਹੋ ਰਹੀ ਹੈ?
ਬੜਾ ਵੱਡਾ ਪੱਧਰ ਦਾ ਇਹ ਗੈਂਗ ਨੇ। ਮੈਂ ਘਰ ਪਾਉਣ ਲੱਗਿਆ, ਮੈਨੂੰ ਕਹਿੰਦੇ ਵੀ ਤੁਹਾਡੇ ਭਰਤ ਬੜੇ ਰੁਪਈਏ ਲੱਗ ਜਾਣੇ ਪਾਉਣ ਤੇ, ਵੀ ਜਿਹੜੀ ਆਪਾਂ ਭਰਤ ਕਹਿ ਦਿੰਦੇ ਆ, ਕੋਈ ਮਿੱਟੀ ਕਹਿ ਦਿੰਦਾ, ਕੋਈ ਰੇਤਾ ਕਹਿ ਦਿੰਦਾ ਨਾ।
ਹਾਂ ਹੂੰ ਹੂੰ
ਮੈਂ ਕਿਹਾ ਉਹ ਕਿਵੇਂ? ਕਹਿੰਦੇ ਸਾਡੇ ਅਸੀਂ ਭਰਤ ਪਾਈ ਆ ਪੰਜ ਪੰਜ ਫੁੱਟ, ਦਸ ਲੱਖ ਰੁਪਈਆ ਲੱਗ ਗਿਆ ਕਹਿੰਦੇ। ਕਿਉਂਕਿ ਬਾਈ ਜੀ ਪੁਆਧ ਦੇ ਏਰੀਏ ਦੇ ਵਿੱਚ ਬੜੀ ਘੱਟ ਮਿੱਟੀ ਮਿਲਦੀ ਹੈ, ਜੇ ਆਪਾਂ ਚੰਡੀਗੜ੍ਹ ਦੇ ਲਾਗੇ ਲਾਈਏ ਨਾ, ਜਿਹੜੀ ਆਪਣੇ ਜਿੰਨੀ ਬਰੇਤੀ ਮਹਿੰਗੀ ਇੱਧਰ ਉਨੀ ਉਧਰ ਮਿੱਟੀ ਮਹਿੰਗੀ ਆ, ਕਿਉਂਕਿ ਆਪਣੇ ਤੇ ਇੱਧਰ ਟਿੱਬੇ ਹੈਗੇ ਆ, ਠੀਕ ਹੈ ਨਾ, ਉਧਰੋਂ ਉਨੀ ਮਿੱਟੀ ਮਹਿੰਗੀ ਆ।
ਹੂੰ ਅੱਛਾ, ਹਾਂ ਹੂੰ ਉਧਰ ਰੇਤੇ ਦਾ ਰੇਟ ਥੋੜਾ ਠੀਕ ਹੋਣਾ ਮੈਂ ਕਹਿੰਦਾ, ਬਰੇਤੀ
ਰੇਤੇ ਦਾ ਸਸਤਾ, ਮਿੱਟੀ ਮਹਿੰਗੀ ਆ।
ਮਿੱਟੀ ਮਹਿੰਗੀ ਹੈ।
ਆਪਣੇ ਮਿੱਟੀ ਦਾ ਤਿੰਨ ਸੌ ਰੁਪਇਆ ਟਰਾਲਾ ਘਰੇ ਲਾ ਜਾਂਦੇ ਆ ਨਾ, ਉਹੀ ਚੀਜ਼ ਹੈ।
ਹਾਂ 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 ਬਿਲਕੁਲ। ਅੱਛਾ, ਹੁਣ ਆਪਾਂ ਜੇ ਦੇਖਦੇ ਹਾਂ ਬਿੱਲੇ ਇਹਨਾਂ ਨੂੰ ਹੈ ਨਾ ਵੀ ਟਰਾਲੀਆਂ ਵਾਲਾ ਜਿਹੜਾ ਇਹ ਗੈਂਗ ਆ, ਕਈ ਮੇਰੇ ਕੋਲ ਇੱਕ ਮੁੰਡੇ ਨਾਲ ਸਵੇਰੇ ਗੱਲ ਹੋ ਰਹੀ ਸੀ, ਕਹਿੰਦਾ ਬਾਈ ਅਸੀਂ ਕਿਤੇ ਸ਼ੰਭੂ ਤੋਂ ਅੱਗੇ ਕਿਤੇ ਨਾ ਵੀਹ ਕਿਲੋਮੀਟਰ ਵਾਗੇ, ਉਹਦੇ ਬੰਦੇ ਇੱਕ ਬੰਦੇ ਦੇ ਘਰੇ ਅੱਠ ਦਸ ਟਰਾਲੀਆਂ ਖੜੀਆਂ ਨੇ। ਕਹਿੰਦਾ ਪਾਣੀ ਵਾਲਾ ਇੱਕ ਟੈਂਕਰ ਤੋਂ ਗੱਲ ਚੱਲੀ ਤੁਹਾਡੇ ਵਾਲੇ ਤੋਂ, ਤੇ ਕਹਿੰਦਾ ਟੈਂਕਰ ਵੀ ਖੜਿਆ ਇੱਕ ਪਾਣੀ ਵਾਲਾ, ਪਰ ਹੋਰ ਟੈਂਕਰ ਆ ਕੋਈ ਤੇ ਸੱਤ ਅੱਠ ਦਸ ਜੋ ਵੀ ਉਹਨੇ ਗਿਣਤੀ ਦੱਸੀ ਮੇਰੇ ਦਿਮਾਗ 'ਚ ਨਹੀਂ, ਕਹਿੰਦਾ ਇੰਨੀਆਂ ਟਰਾਲੀਆਂ ਖੜੀਆਂ ਨੇ।
ਟੈਂਕਰ
ਹੁਣ ਉਹ ਬੰਦਾ ਕਹਿੰਦਾ ਐਂ ਕਹਿੰਦਾ ਮਤਲਬ ਉਹਨੇ ਘੁਮਾ ਕੇ ਜੇ ਗੱਲ ਕਰਦਾ ਅਗਲਾ ਕਹਿੰਦਾ ਵੀ ਕਦੋਂ ਕੋਈ ਆ ਗਿਆ ਦੇ ਦਾਂਗੇ, ਵੀ ਉਹਨੂੰ ਫਿਰ ਜੇ ਪੁੱਛੇ ਵੀ ਇੰਨੀਆਂ ਟਰਾਲੀਆਂ ਖੜੀਆਂ ਕਿਉਂ ਕਰੀਏ, ਤੂੰ ਲਿਆਇਆ ਕਿਉਂ ਉੱਥੋਂ, ਫਿਰ ਅਗਲਾ ਪੁਲਿਸ ਦਾ ਨਾਮ ਲਾਉਂਦਾ ਵੀ ਪੁਲਿਸ ਵਾਲੇ ਨੇ ਕਿਹਾ ਸਾਨੂੰ।
ਅਗਲੇ ਨੇ ਨਾ ਉਹੀ ਗੱਲ ਕਹਿੰਦਾ ਅੱਗ ਤੋਂ ਡਰਦੀ ਟੱਟਿਆਂ ਨਾਲ ਡਰ ਲੱਗ ਜਾਂਦੀ ਹੈ।
ਹਾਂ
ਜਦੋਂ ਉਹ ਬੰਦਿਆਂ ਦੇ ਘਰੋਂ, ਦੇਖ ਸਰਪੰਚ ਆ ਪਿੰਡ ਦਾ ਹਨਾ, ਉਹਦੇ ਘਰੋਂ ਟਰਾਲੀ ਫੜੀ ਗਈ, ਉਹਨਾਂ ਨੇ ਕੁੱਟਮਾਰ ਵੀ ਕੀਤੀ ਬੰਦਿਆਂ ਨਾਲ।
ਹੂੰ ਹੂੰ ਹੂੰ
ਉਹ ਵੀਡੀਓ ਵੀ ਵਾਇਰਲ ਹੋਈਆਂ ਰਤਨ ਦੀ ਪੇਜ ਤੇ ਪਈਆਂ, ਉਹ ਵੀਡੀਓ ਮੇਰੇ ਕੋਲ ਵੀ ਹੈਗੀਆਂ, ਤੁਹਾਨੂੰ ਦੇ ਦੂੰਗਾ।
ਹੂੰ ਹੂੰ
ਕੁੱਟਮਾਰ ਕੀਤੀ, ਇੰਨਾ ਧੱਕੇਸ਼ਾਹੀ ਹੈ। ਉਹ ਟਰਾਲੀਆਂ ਉਹਨੇ ਚੋਰੀ ਕਰ ਲਈਆਂ ਪਹਿਲਾਂ ਤਾਂ, ਮੁੜ ਕੇ ਜਦੋਂ ਪਤਾ ਲੱਗਿਆ ਵੀ ਆਹ ਕੰਮ ਹੋਣ ਲੱਗ ਗਿਆ, ਫਿਰ ਸਿੱਧੇ ਬਣ ਗਏ ਵੀ ਇੱਧਰਲੇ ਹੱਥ ਨਹੀਂ ਤਾਂ ਇੱਧਰ ਸਹੀ।
ਹੂੰ ਹੂੰ
ਇਹ ਬੜੇ ਮੁੱਦੇ ਚੱਲਦੇ ਆ। ਪਰ ਮੈਂ ਇੱਕ ਗੱਲ ਕਹਿਣਾ ਚਾਹੁੰਦਾ ਵੀ ਕਿਸੇ ਦਾ ਘਰ ਉਜਾੜ ਕੇ, ਕਿਸੇ ਦਾ ਸੰਦ ਚੋਰੀ ਕਰਕੇ ਹਨਾ ਆਪਾਂ ਪਾਰ ਨਹੀਂ ਟੱਪ ਸਕਦੇ, ਇਹ ਟਾਈਮ ਆ।
ਅੱਛਾ, ਇੱਕ ਚੀਜ਼ ਹੋਰ ਲੋਕਾਂ ਦਾ ਸਵਾਲ ਵੱਡੇ ਇਹ ਨੇ, ਕਹਿੰਦੇ ਟਰਾਲੀਆਂ ਲਵਾਰਸ ਛੱਡ ਕੇ ਕਿਉਂ ਆਏ, ਕੀ ਮਾਹੌਲ ਕੀ ਸੀ, ਕਿਉਂ ਛੱਡੀਆਂ ਟਰਾਲੀਆਂ ਲਵਾਰਸ?
ਮੈਂ ਬਾਈ ਜਿਸ ਟਾਈਮ ਇਹ ਐਕਸ਼ਨ ਹੋਇਆ, ਮੈਂ ਪੌਣੇ ਇੱਕ ਸੱਤ ਵਜੇ ਖਨੌਰੀ ਬਾਰਡਰ ਤੇ ਪਹੁੰਚ ਗਿਆ ਸੀ ਹਨਾ।
ਹੂੰ ਹਾਂ
ਖਨੌਰੀ ਖਨੌਰੀ ਬਾਰਡਰ ਤੇ ਪਹੁੰਚ ਗਿਆ, ਮੇਰੇ ਨਹੀਂ ਮੈਂ ਵਿੱਚ ਖਨੌਰੀ ਦੇ ਵੜ ਵੀ ਜਾਣਾ ਸੀਗਾ, ਮੇਰੇ ਮੂਹਰੇ ਪੁਲਿਸ ਦੀਆਂ ਗੱਡੀਆਂ ਲੱਗ ਗਈਆਂ, ਮੈਂ ਮਗਰ ਲੱਗ ਗਿਆ, ਮੂਹਰੇ ਪੁਲਿਸ ਨੇ ਟੱਪਣ ਨਹੀਂ ਦਿੱਤਾ।
ਹਾਂ ਹਾਂ ਹੂੰ
ਉੱਥੋਂ ਜਿੰਨੇ ਕੁ ਕਿਸਾਨ ਸੀ, ਤਕਰੀਬਨ ਤਿੰਨ ਸੌ ਕਿਸਾਨ ਇੱਥੇ ਹੋਣਾ ਆਪਣੇ ਖਨੌਰੀ ਬਾਰਡਰ ਤੇ ਨਾ, ਉਹਨਾਂ ਨੂੰ ਡਿਟੇਨ ਕਰ ਲਿਆ, ਨਾਲ ਦੀ ਨਾਲ ਬੱਸਾਂ 'ਚ ਚੱਕਿਆ।
ਹਾਂ।
ਹਨੂਮਾਨ ਨਾਂ ਦਾ ਹਨੂਮਾਨ ਪੈਲਸ ਸੀ ਇੱਧਰ ਸ਼ਾਇਦ ਖਨੌਰੀ, ਉੱਥੇ ਸਾਰੇ ਡਾਹ ਤੇ ਮਗਰੋਂ ਖੁੱਲ ਹੋਊਗੀ
ਵੀ ਕਿਹਨੇ ਜੋ ਚੱਕਣਾ ਸੀ ਚੱਕ ਲਿਆ।
ਜੋ ਚੱਕਣਾ ਚੱਕ ਲਓ। ਐਲ ਸੀਡੀਆਂ ਤੇ ਸਿਲੰਡਰ ਉਹ ਆਰੋਪ ਲੱਗਿਆ ਹੈਗਾ ਪ੍ਰਸ਼ਾਸਨ ਤੇ ਵੀ ਇਹ ਚੱਕ ਕੇ ਲਿਆਏ ਨੇ।
ਹੂੰ। ਅੱਛਾ।
ਜਿਹੜੀਆਂ ਟਰਾਲੀਆਂ ਬੰਦ ਸੀ ਉਹਨਾਂ ਦੇ ਜਿੰਦੇ ਵੀ ਤੋੜਿਆ, ਲੋਕਾਂ ਨੇ ਫੋਟੋਆਂ ਹੀ ਵਾਇਰਲ ਹੋਈਆਂ ਹੋਈਆਂ ਹੈਗੀਆਂ, ਪਰ ਬੋਲਣ ਤੋਂ ਹਰ ਇੱਕ ਡਰ ਜਾਂਦਾ।
ਹੂੰ।
ਅਗਲਾ ਕਹਿੰਦਾ ਯਾਰ ਪਰਚਾ ਪਾ ਕੇ ਸੁੱਟ ਦੇਣ, ਕਿਉਂਕਿ ਅੱਜ ਟਾਈਮ ਹੀ ਇਦਾਂ ਦਾ, ਜੇ ਕਿਸੇ ਖਿਲਾਫ ਬੋਲੋਗੇ ਤਾਂ ਪਰਚਾ ਪਊਗਾ।
ਕੋਈ ਇੱਕ ਆਈਡੀਆ ਜਿਹਾ ਹੈ ਕੋਈ, ਅਗਰ ਆਪਾਂ ਗੱਲ ਕਰੀਏ ਜਾਂਦੇ ਜਾਂਦੇ ਵੀ ਕਿੰਨੇ ਕੁ ਕਰੋੜ ਦਾ ਨੁਕਸਾਨ ਹੈ ਇੱਕ ਜਿਹੜਾ?
ਦੇਖੋ, ਅੱਜ ਡੱਲੇਵਾਲ ਪਿੰਡ ਦੇ ਵਿੱਚ ਜਿਹੜੀਆਂ ਚੋਰੀ ਹੋਇਆ ਸਮਾਨ ਆ, ਉਹਦੀ ਮੀਟਿੰਗ ਚੱਲ ਰਹੀ ਆ।
ਹਾਂ ਹੂੰ ਹੂੰ
ਉੱਥੇ ਲਿਖਿਆ ਜਾ ਰਿਹਾ ਵੀ ਇੰਨਾ ਮੇਰਾ ਸਮਾਨ ਚੋਰੀ ਹੋ ਗਿਆ, ਇੰਨਾ ਸਮਾਨ ਚੋਰੀ ਹੋ ਗਿਆ, ਅਨੁਮਾਨ ਨਹੀਂ ਲਾਇਆ ਜਾ ਸਕਦਾ। ਮੰਨ ਕੇ ਇਹ ਗੱਲ ਚੱਲੋ ਵੀ ਚਾਹ ਪੱਤੀ ਤੱਕ ਵੀ ਚੋਰੀ ਹੋਈ ਆ, ਕਹਿੰਦੇ ਖੰਡਾਂ ਦੇ ਵੀਹ ਵੀਹ ਗੱਟੇ ਟਰਾਲੀਆਂ 'ਚ ਪਏ ਚੋਰੀ ਹੋਏ ਆ। ਤਿੰਨ ਲੰਗਰ ਟੌਪ ਦੇ ਚੱਲਦੇ ਸੀ ਪੂਰੇ ਖਨੌਰੀ, ਉੱਥੇ ਇੰਨਾ ਕੁ ਰਾਸ਼ਨ ਸੀ ਵੀ ਉਹ ਰਾਸ਼ਨ ਦੀ ਤੁਹਾਨੂੰ ਨੂਣ ਵੀ ਨਹੀਂ ਮਿਲਿਆ, ਛੱਡੋ ਨੂਣ ਸਭ ਤੋਂ ਸਸਤਾ ਲਾ ਲਓ, ਨੂਣ ਵੀ ਨਹੀਂ ਮਿਲਿਆ।
ਬਿਲਕੁਲ। ਬਾਕੀ ਕਦੋਂ ਸਾਰਾ ਇੱਕੋ ਲਖਤ ਐਕਸ਼ਨ ਹੋਇਆ, ਹੋਰ ਵੀ ਲੋਕ ਵਿੱਚ ਹੁੰਦੇ ਨੇ, ਲੈ ਜਾਂਦੇ ਨੇ ਚੱਕ ਕੇ, ਕਿਵੇਂ ਕਈ ਵੀਡੀਓ
ਮੈਂ ਵੀਡੀਓ ਵਾਇਰਲ ਹੋਈਆਂ ਜਿਹੜੇ ਆਸੇ-ਪਾਸੇ ਕੋਈ, ਚੱਲ ਆਪਾਂ ਸਭ ਨੂੰ ਪੰਜੇ ਉਂਗਲ ਇਕਸਾਰ ਨਹੀਂ ਤੇ ਬੜਿਆਂ ਨੇ ਸ਼ਰਾਰਤੀ ਅਨਸਰਾਂ ਨੇ ਚੱਕਿਆਗਾ।
ਚੱਕਿਆ।
ਲੋਹਾ ਉੱਥੇ ਜਿੱਥੇ ਸਟੇਜ ਸਜੀ ਹੋਈ ਸੀ ਨਾ ਖਨੌਰੀ ਬਾਰਡਰ ਤੇ, ਬਹੁਤ ਵੱਡੀ ਸਟੇਜ ਸੀਗੀ, ਤੇ ਉਹ ਸਟੇਜ ਦੇ ਕਹਿੰਦੇ ਸ਼ਟਰ ਵੀ ਨਹੀਂ ਮਿਲਿਆ, ਇੱਕ ਨਟ ਵੀ ਨਹੀਂ ਮਿਲਿਆ ਵੀ ਨਟ ਕਿੱਥੇ ਆ, ਸਭ ਲੈ ਗਏ ਲੋਕ ਚੱਕ ਕੇ।
ਹੂੰ ਸਭ ਲੈ ਗਏ। ਅੱਛਾ, ਤਾਂ ਇਹ ਕਿਹੜਾ ਚੱਲ ਰਿਕਵਰ ਸਾਰੀਆਂ ਟਰਾਲੀਆਂ ਹੋ ਜਾਣਗੀਆਂ ਲੱਗ ਰਿਹਾ?
ਸਾਰੀਆਂ ਨਹੀਂ ਹੁੰਦੀਆਂ, ਕੁਛ ਨਾ ਕੁਛ ਹੋ ਜਾਣੀਆਂ, ਸਾਰੀਆਂ ਤਾਂ ਤਾਂ ਆਉਣੀਆਂ ਤੇ ਇੰਨੇ ਦਿਨਾਂ 'ਚ ਮਾਰ ਕੇ ਲੋਕ ਘੰਟੇ ਕਾਸਟਡ ਮਾਰ ਕੇ ਧੋ ਕੇ ਤੇ ਰੰਗ ਹੋਰ ਕਰ ਦਿੰਦਾਗਾ।
ਅੱਛਾ,
ਇਹਦੇ ਕਿਹੜਾ ਕੋਈ ਚਾਸੀ ਨੰਬਰ ਆ ਟਰਾਲੀ ਤੇ ਚੋ ਸਭ ਤੋਂ ਵੱਧ ਟਰਾਲੀਆਂ ਚੋਰੀ ਕਿਉਂ ਹੋਈਆਂ?
ਹੂੰ ਨੰਬਰ ਨਹੀਂ ਹੈਗਾ
ਇਹਦਾ ਚਾਸੀ ਨੰਬਰ ਨਹੀਂ ਹੈਗਾ।
ਟਰੈਕਟਰ ਘੱਟ ਚੋਰੀ ਹੋਏ ਨੇ, ਟਰਾਲੀਆਂ ਜ਼ਿਆਦਾ ਹੋ ਗਈਆਂ।
ਫਿਰ ਉੱਥੇ ਟਰਾਲੀ ਆ, ਚੱਕ ਲਿਆ, ਕਾਸਟਡ ਮਾਰਿਆ, ਰੰਗ ਮਾਰਿਆ ਹਨਾ, ਟਾਇਰ ਆ ਉਹ ਲਾਹ ਕੇ ਹੋਰ ਪਾਤੇ ਹਨਾ, ਜਿਹਨੇ ਆਸਾ ਪਾਸਾ ਕਰਨਾ ਦੂਜੀ ਟਰਾਲੀ ਦੇ ਦੂਜੇ ਟਾਇਰ ਲਾਹ ਤੇਰੇ ਪਾ ਕੇ ਦੂਜੀ ਦੇ ਦੂਜੀ ਦੇ ਪਾਸੇ ਕੰਮ ਨਿਬੜ ਗਿਆ।
ਅੱਛਾ, ਸਭ ਤੋਂ ਜੇ ਕੋਈ ਦਿਮਾਗ 'ਚ ਹੈਗਾ ਵੀ ਇੱਕ ਤੁਸੀਂ ਦੱਸ ਰਹੇ ਦਿੱਲੀ ਤੋਂ ਦੂਰ ਕਿਤੋਂ ਮਿਲੀ ਟਰਾਲੀ ਕੋਈ?
ਮੇਰੇ ਕੋਲੇ ਰਿਕਾਰਡਿੰਗ ਆਈ ਹੋਈ ਆ, ਮੈਂ ਇੰਸਟਾਗ੍ਰਾਮ ਤੇ ਵੀ ਕੱਢ ਕੇ ਵੇਖ ਲੈਣਾ।
ਹਾਂ
ਉਹ ਕਹਿੰਦਾ ਵੀ ਟਰਾਲੀ, ਰਾਤ ਉਹਨਾਂ ਨਾਲ ਮੇਰੀ ਗੱਲ ਹੋਈ ਹੈ ਨਾ, ਵੀ ਉਹ ਕਹਿੰਦਾ ਵੀ ਮੈਂ ਕਿਹਾ ਟਰਾਲੀ ਮੈਂ ਸੁਣਾ ਦਿੰਦਾ।
ਹਾਂ ਹਾਂ
ਵੀਰ ਜੀ ਧੰਨਵਾਦ, ਆਪਣੀ ਲੱਭ ਗਈ ਆ ਟਰਾਲੀ ਆ ਗਈ, ਹਰੀ ਮੈਸੀ ਮਗਰ ਪਈ ਆ। ਇਹ ਆਪਣੀ ਦਿੱਲੀ ਤੋਂ ਚਾਲੀ ਕਿਲੋਮੀਟਰ ਗਾਂਹ ਸੀ, ਉੱਥੋਂ ਲੱਭੀ ਆ, ਕਿਸੇ ਨੇ ਘਰ ਲਾਈ ਸੀ ਅੰਦਰ, ਤੇ ਦੋ ਹੀ ਲੱਭੀਆਂ ਯੂਨੀਅਨ ਦੀਆਂ ਹੋਰ ਆ, ਇਹ ਵੀ ਅੰਮ੍ਰਿਤਸਰ ਯੂਨੀਅਨ ਦੀਆਂ ਵਾ।
ਸਹੀ ਹੈ। ਹੂੰ
ਇਹ ਤਰਨ ਤਾਰਨ ਅੰਮ੍ਰਿਤਸਰ ਏਰੀਏ ਦਾ ਬੰਦਾ ਗਾ, ਇਹਨਾਂ ਨੇ ਮੇਰੇ ਨਾਲ ਕਨੈਕਟ ਕਰਿਆ, ਮੈਂ ਕਰਿਆ ਤੇ ਕਿਤੇ ਨਹੀਂ ਸੀਨ ਹੋਇਆ ਉਹਨਾਂ ਇੰਸਟਾਗ੍ਰਾਮ ਤੇ ਨਹੀਂ ਪਤਾ ਲੱਗਿਆ। ਦਿੱਲੀ ਤੋਂ ਚਾਲੀ ਕਿਲੋਮੀਟਰ ਗਾਂਹ ਟਰਾਲੀ ਲੱਭੀ ਆ। ਤੁਸੀਂ ਦੇਖੋ ਵੀ ਕਿੱਥੋਂ ਤੱਕ ਟਰਾਲੀਆਂ ਰਾਤੇ ਰਾਤ ਵਿਕੀਆਂ ਗਈਆਂ। ਟਰਾਲੀਆਂ ਦੇ ਦੇਖੋ, ਪਹਿਲਾਂ ਪਤਾ ਸੀ ਲੋਕਾਂ ਨੂੰ ਵੀ ਇਹ ਐਕਸ਼ਨ ਹੋਣਾਗਾ ਵਿੱਚ ਨੂੰ, ਠੀਕ ਆ।
ਹੂੰ
ਉਹਨਾਂ ਨੇ ਪਹਿਲੀ ਕੰਟੈਕਟ ਕਰਿਆ ਹੋਇਆ ਸੀ ਵੀ ਤੈਨੂੰ ਅਸੀਂ ਟਰਾਲੀਆਂ ਦੇਵਾਂਗੇ। ਹੁਣ ਜਿਹੜੀ ਹਰਿਆਣਾ ਟੱਪ ਕੇ ਦਿੱਲੀ ਤੀਜੇ ਸਟੇਟ 'ਚ ਟਰਾਲੀ ਜਾ ਵੜੀ, ਉਹ ਕਿੱਥੋਂ ਲੱਭ ਜੂਗੀ?
ਕਿੱਥੋਂ ਲੱਭ ਜੂਗੀ, ਬਿਲਕੁਲ ਸਹੀ ਗੱਲ ਆ।
ਆਹ ਤਾਂ ਜਿਹੜੇ ਤਕੜੇ ਜਿਹੜੇ ਲੱਭ ਲਏ।
ਲੱਭ ਲਿਆ।
ਇਹ ਤੁਸੀਂ ਗੱਲ ਸੋਚੋ, ਰਿਕਾਰਡਿੰਗ ਆਪਣੇ ਕੋਲ ਪ੍ਰੂਫ ਹੈ ਇਹ, ਕੋਈ ਆਪਾਂ ਬਿਨ ਬਿਨ ਅਣਸੁਣੀ ਗੱਲ ਨਹੀਂ ਕਰੀਏ, ਇਹ ਬਾਤ ਸੁਣਾਈਏ ਤੁਹਾਨੂੰ। ਮੈਂ ਜ਼ਿਮੀਂਦਾਰ ਆ, ਮੈਂ ਖੇਤੀ ਕਰਨ ਵਾਲਾ ਹਨਾ।
ਹਾਂ।
ਜੇ ਹਲਾਂ ਦੇ ਖੁਰਪੀਆਂ ਲਾਉਣੀਆਂ ਪੈ ਜਾਣ ਨਾ, ਫਿਰ ਵੀ ਦਸ ਹਜ਼ਾਰ ਰੁਪਇਆ ਲੱਗ ਜਾਂਦਾ।
ਹੂੰ।
ਤੇ ਸੰਦ ਅੱਠ ਅੱਠ ਲੱਖ, ਸੱਤ ਸੱਤ ਲੱਖ ਦੀਆਂ ਟਰਾਲੀਆਂ, ਉਹ ਧੰਨ ਜੇਗਰਾ ਉਹ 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 ਬੰਦਿਆਂ ਦੇ ਜਿਨ੍ਹਾਂ ਨੇ ਦੋ ਡੂਢ ਡੂਢ ਸਾਲ ਤੋਂ ਆਪਦੀਆਂ ਟਰਾਲੀਆਂ ਮੋਰਚੇ 'ਚ ਖੜਾਈਆਂ ਹੋਈਆਂ ਸੀਗੀਆਂ। ਇੱਕ ਦਿਨ ਸੰਦ ਨਹੀਂ ਬਾਹਰ ਖੜਾਉਂਦਾ ਕੋਈ ਦਸ ਲੱਖ ਰੁਪਈਆ ਟਰਾਲੀ ਤੇ ਲਾ ਕੇ ਵੀ ਇੱਕ ਦਿਨ ਸੰਦ ਬਾਹਰ ਖੜ ਜੂਗਾ। ਸਲਾਮ ਆ ਉਹ ਲੋਕਾਂ ਨੂੰ, ਸਲੂਟ ਆ ਉਹ ਲੋਕਾਂ ਨੂੰ ਜਿਨ੍ਹਾਂ ਨੇ ਆਪਣੇ ਸੰਦ, ਉਹ ਭਾਵੇਂ ਪਿੰਡ ਹੁੰਦੇ ਸੀ ਤੇ ਆਪਦੇ ਸੰਦ ਉੱਥੇ ਰਿਹਾਇਸ਼ ਕਰਨ ਲਈ ਘਰ, ਟੈਂਪਰੇਰੀ ਘਰ ਆ ਜਿਹੜੇ ਟਰਾਲੀਆਂ 'ਚ ਬਣਦੇ ਨੇ, ਉਹਨਾਂ ਖਾਤਰ ਉੱਥੇ ਛੱਡ ਰੱਖੇ।